ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ। ਬੋਲੋ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ। ਸਿੰਘਾਸਨ ਤੇ ਗੁਰੂ ਰਾਮਦਾਸ ਜੀ ਬੈਠੇ ਨੇ। ਪੜ੍ਹਦੇ ਹੋ ਨਾ ਪ੍ਰੇਮ ਚ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਧੰਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਧਾਰਿਆ। ਬੋਲੋ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਧਾਰਿਆ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਤੇ ਸਮੁੱਚਾ ਸੰਸਾਰ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਭਾਗ ਬਣਾ ਰਿਹਾ ਹੈ। ਉਹ ਸਮਾਂ ਫਿਰ ਬਾਬਾ ਸੁੰਦਰ ਜੀ ਨੇ ਗੁਰਬਾਣੀ ਵਿੱਚ ਲਿਖਿਆ ਜੇ, ਕੀ ਕਹਿੰਦੇ ਬਾਬਾ ਸੁੰਦਰ ਜੀ? ਕਹਿੰਦੇ ਹਰ ਗੁਰੇ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਈ ਜੀਓ। ਕਹਿੰਦੇ ਗੁਰੂ ਨੂੰ ਤਾਂ ਹਰੀ ਨੂੰ ਚੰਗਾ ਲੱਗਦਾ ਪਿਆ, ਗੁਰੂ ਰਾਮਦਾਸ ਜੀ ਨੂੰ ਵਡਿਆਈ ਮਿਲੀ ਹੈ। ਗੁਰੂ ਰਾਮਦਾਸ ਜੀ ਸਿੰਘਾਸਨ ਤੇ ਬੈਠੇ ਨੇ, ਪਰਮਾਤਮਾ ਨੂੰ ਤੇ ਗੁਰੂ ਨੂੰ ਚੰਗਾ ਪਿਆ ਲੱਗਦਾ ਹੈ। ਹਰ ਗੁਰੇ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਬੋਲੋ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਆਖੋ ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਬੇਅੰਤ ਸੰਗਤਾਂ ਦੂਰੋਂ ਦੂਰੋਂ ਆ ਕੇ ਸਤਿਗੁਰ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਰਹੀਆਂ ਨੇ। ਇਧਰੋਂ ਕਈ ਪੀਰ, ਕਈ ਫਕੀਰ, ਕਈ ਜੋਗੀ, ਉਹ ਵੀ ਸਤਿਗੁਰ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਰਹੇ ਨੇ। ਦੇਸ਼ ਦੇ ਕੋਨੇ-ਕੋਨੇ ਵਿੱਚ ਸੰਗਤਾਂ ਆ ਰਹੀਆਂ ਨੇ ਤੇ ਇਹ ਸੰਗਤਾਂ ਦੇ ਵਿੱਚ ਚਾਰ ਸਿੱਖ ਵੀ ਗੁਰਮੁਖ ਹੋਏ।
ਉਹ ਚਾਰ ਸਿੱਖ ਭਾਈ ਮਾਹੀਆ ਜੀ, ਭਾਈ ਜਾਪਾ ਜੀ, ਭਾਈ ਨਈਆ ਜੀ ਤੇ ਭਾਈ ਤੁਲਸਾ ਜੀ, ਇਹ ਨਾਮ ਯਾਦ ਰੱਖਿਓ। ਇਹ ਵੀ ਸਤਿਗੁਰ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ। ਜਦੋਂ ਸਤਿਗੁਰ ਦੇ ਦਰਸ਼ਨ ਕਰਦੇ ਨੇ, ਅੰਦਰ ਠੰਡ ਪੈਂਦੀ ਹੈ। ਇਹ ਦੋ ਕੁ ਦਿਨ ਨਾ ਸਤਿਗੁਰ ਦੀ ਸ਼ਰਨ ਵਿੱਚ ਨਾ ਸਤਸੰਗ ਕਰਦੇ ਨੇ, ਦੀਵਾਨ ਦੇ ਵਿੱਚ ਹਾਜ਼ਰੀ ਭਰਦੇ ਨੇ ਤੇ ਅੱਖਾਂ ਦੇ ਨਾਲ ਸਤਿਗੁਰ ਦੇ ਦਰਸ਼ਨ ਕਰਦੇ ਨੇ ਤੇ ਕੰਨਾਂ ਦੇ ਨਾਲ ਨਾ ਕੀਰਤਨ ਸਰਵਣ ਕਰਦੇ ਨੇ, ਗੁਰਮਤਿ ਵਿਚਾਰਾਂ ਸਰਵਣ ਕਰਦੇ ਨੇ ਤੇ ਸਤਿਗੁਰ ਦੇ ਗੁਰਸਿੱਖਾਂ ਦੇ ਦਰਸ਼ਨ ਕਰਦੇ ਨੇ। ਜਿਉਂ-ਜਿਉਂ ਸਤਿਗੁਰ ਦੇ ਗੁਰਸਿੱਖਾਂ ਦੇ ਦਰਸ਼ਨ ਕਰਦੇ ਨੇ, ਗੁਰਸਿੱਖਾਂ ਦਾ ਜੀਵਨ ਵੇਖਦੇ ਨੇ ਨਾ, ਤੇ ਇਹਨਾਂ ਦੇ ਅੰਦਰ ਵੀ ਇੱਕ ਚਾਅ ਪੈਦਾ ਹੋ ਗਿਆ ਵੀ ਅਸੀਂ ਵੀ ਗੁਰੂ ਰਾਮਦਾਸ ਜੀ ਦੇ ਸਿੱਖ ਬਣ ਜਾਈਏ। ਸਤਿਗੁਰ ਦੇ ਸਿੱਖਾਂ ਦੇ ਚਿਹਰਿਆਂ ਤੇ ਕਿੰਨਾ ਜਲਾਲ ਹੈ, ਚਿਹਰੇ ਕਿਵੇਂ ਹੱਸੂ ਹੱਸੂ ਪਏ ਕਰਦੇ ਨੇ। ਚਾਹੀਦਾ ਵੀ ਗੁਰਮੁਖ ਏਦਾਂ ਹੀ ਹੈ। ਅਸੀਂ ਉੱਦਾਂ ਕਹਿੰਦੇ ਆ ਨਾ, ਮੈਂ ਗੁਰੂ ਰਾਮਦਾਸ ਦੀ ਧੀ ਹਾਂ, ਮੈਂ ਬਾਬਾ ਦੀਪ ਸਿੰਘ ਦੀ ਧੀ ਹਾਂ, ਮੈਂ ਗੁਰੂ ਰਾਮਦਾਸ ਦਾ ਪੁੱਤਰ ਵਾਂ, ਬਾਬਾ ਦੀਪ ਸਿੰਘ ਦਾ ਪੁੱਤਰ ਵਾਂ। ਤੇ ਗੁਰਮੁਖੋ, ਜੇ ਗੁਰੂ ਰਾਮਦਾਸ ਦੀ ਧੀ ਆ ਜਾਂ ਬਾਬਾ ਦੀਪ ਸਿੰਘ ਦੀ ਧੀ ਆ, ਤੇ ਉਹ ਧੀ ਦੇ ਵਿੱਚੋਂ ਗੁਰਮੁਖੋ ਗੁਰਮਤਿ ਦੀ ਖੁਸ਼ਬੂ ਆਵੇ। ਜੇ ਪੁੱਤਰ ਵਾਂ ਸਤਿਗੁਰੂ ਜੀ ਦੇ, ਬਾਬਾ ਜੀ ਦੇ, ਤੇ ਜੀਵਨ ਦੇ ਵਿੱਚੋਂ ਗੁਣਾਂ ਦੀ ਖੁਸ਼ਬੂ ਆਵੇ, ਚਿਹਰੇ ਤੇ ਇੱਕ ਰੂਹਾਨੀਅਤ ਹੋਵੇ, ਚਿਹਰਾ ਹਾਸੂ ਹਸੂ ਪਿਆ ਕਰਦਾ ਹੋਵੇ। ਇਹ ਨਾ ਹਰ ਵੇਲੇ ਮੱਥੇ ਤੇ ਤਰੇੜੀਆਂ ਪਈਆਂ ਹੋਣ ਤੇ ਉੱਦਾਂ ਅਸੀਂ ਕਹੀਏ ਮੈਂ ਤਾਂ ਗੁਰੂ ਰਾਮਦਾਸ ਦੀ ਬਾਬਾ ਦੀਪ ਸਿੰਘ ਧੀ ਹਾਂ ਜੀ, ਮੈਂ ਤਾਂ ਗੁਰੂ ਰਾਮਦਾਸ ਦਾ ਪੁੱਤਰ ਹਾਂ ਜੀ, ਤੇ ਮੱਥੇ ਤੇ ਵੱਟ ਪਏ ਹੋਣ। ਦੂਜੇ ਨੂੰ ਵੇਖ ਕੇ ਸਿਖਾਉਂਦੇ ਨਾ ਹੋਈਏ ਅਸੀਂ ਗੁਰਮੁਖੋ। ਈਰਖਾ ਅੰਦਰ ਘੁੱਟ ਘੁੱਟ ਭਰੀ ਹੋਵੇ ਸਾਡੇ, ਫਿਰ ਗੱਲ ਨਹੀਂ ਬਣੇਗੀ ਗੁਰਮੁਖੋ। ਸੱਚਮੁੱਚ ਜੇ ਸਤਿਗੁਰ ਦੀਆਂ ਧੀਆਂ ਬਣਨਾ ਹੈ, ਸਤਿਗੁਰ ਦੇ ਪੁੱਤਰ ਬਣਨਾ ਹੈ ਨਾ, ਫਿਰ ਜੋ ਸਤਿਗੁਰ ਨੇ ਕਿਹਾ ਹੈ ਨਾ ਉਹਦੇ ਮੁਤਾਬਕ ਜੀਵਨ ਹੋਵੇ। ਜੇ ਸਤਿਗੁਰ ਨੇ ਦਸ ਪੈਸੇ ਆਖਿਆ ਨਾ, ਦੋ ਪੈਸੇ ਚੱਲੀਏ, ਇੱਕ ਪੈਸੇ ਚੱਲੀ, ਚੱਲਣ ਦਾ ਯਤਨ ਤਾਂ ਕਰੀਏ ਆਪਾਂ, ਗੁਰਮਤਿ ਦੇ ਰਸਤੇ ਤੁਰਨ ਦਾ ਯਤਨ ਕਰੀਏ, ਕੋਸ਼ਿਸ਼ ਤਾਂ ਕਰੀਏ। ਸਤਸੰਗੀਓ, ਇਹ ਚਾਰੇ ਸਰੀਰ ਭਾਈ ਮਾਹੀਆ ਜੀ, ਭਾਈ ਜਾਪਾ ਜੀ, ਭਾਈ ਤੁਲਸਾ ਜੀ ਤੇ ਭਾਈ ਨਈਆ ਜੀ, ਇਹ ਦੋ ਕੁ ਦਿਨ ਜਦੋਂ ਗੁਰਸਿੱਖਾਂ ਦੀ ਸੰਗਤ ਕਰਦੇ ਨੇ, ਅੱਖਾਂ ਦੇ ਨਾਲ ਸਤਿਗੁਰ ਦੇ ਦੀਦਾਰੇ ਕਰਦੇ ਨੇ, ਕੰਨਾਂ ਦੇ ਨਾਲ ਗੁਰਮਤਿ ਵਿਚਾਰਾਂ ਸਰਵਣ ਕਰਦੇ ਨੇ, ਕੀਰਤਨ ਸਰਵਣ ਕਰਦੇ ਨੇ, ਤੇ ਅੰਦਰ ਚਾਅ ਪੈਦਾ ਹੋ ਗਿਆ ਤੇ ਅਸੀਂ ਵੀ ਗੁਰੂ ਰਾਮਦਾਸ ਜੀ ਦੇ ਸਿੱਖ ਬਣ ਜਾਈਏ। ਸਤਸੰਗੀਓ, ਫਿਰ ਇੱਕ ਦਿਨ ਜਾ ਕੇ ਸਤਿਗੁਰ ਦੇ ਸਨਮੁਖ ਦੋਨੋਂ ਹੱਥ ਜੋੜ ਕੇ ਇਹ ਚਾਰੇ ਸਰੀਰ ਖਲੋ ਗਏ ਜੀ। ਆਖਣ ਲੱਗੇ, ਹੇ ਗੁਰੂ ਰਾਮਦਾਸ ਜੀ, ਤੁਹਾਡੀ ਸ਼ਰਨ ਵਿੱਚ ਆ ਕੇ ਸਾਨੂੰ ਬੜਾ ਆਨੰਦ ਆਇਆ ਹੈ। ਕੀ ਆਖਿਆ ਜੀ? ਤੁਹਾਡੀ ਸ਼ਰਨ ਵਿੱਚ ਆ ਕੇ ਸਾਨੂੰ ਬੜਾ ਆਨੰਦ ਆਇਆ ਹੈ। ਗੁਰੂ ਰਾਮਦਾਸ ਜੀ, ਅਸੀਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਵਾਸਤੇ ਆਏ ਹਾਂ। ਹੇ ਪਿਤਾ ਜੀ, ਹੇ ਦੀਨ ਦਿਆਲੂ ਜੀ, ਕਿਰਪਾਲੂ ਜੀ, ਅਸੀਂ ਗ੍ਰਸਤੀ ਹਾਂ, ਅਸੀਂ ਗ੍ਰਸਤੀ ਧੰਦਿਆਂ ਦੇ ਵਿੱਚ ਲਪੇਟੇ ਹੋਏ ਹਾਂ, ਅਸੀਂ ਗ੍ਰਸਤੀ ਧੰਦਿਆਂ ਦੇ ਵਿੱਚ ਲਪੇਟੇ ਹੋਏ ਹਾਂ। ਮਹਾਰਾਜ ਜੀ, ਸਾਨੂੰ ਵੀ ਇੱਕ ਸੌਖਾ ਜਿਹਾ ਢੰਗ ਦੱਸ ਦਿਓ ਕਿ ਸਾਡਾ ਵੀ ਉਧਾਰ ਹੋ ਜਾਵੇ। ਉਸ ਵੇਲੇ ਗੁਰੂ ਰਾਮਦਾਸ ਜੀ ਇਹਨਾਂ ਦੀ ਗੱਲ ਸੁਣ ਕੇ ਥੋੜ੍ਹਾ ਜਿਹਾ ਮੁਸਕਰਾ ਪਏ। ਗੁਰੂ ਰਾਮਦਾਸ ਜੀ ਕਹਿੰਦੇ, ਭਾਈ ਤੁਸੀਂ ਸੰਗਤ ਵਿੱਚ ਸੱਚ ਬੋਲਿਆ ਹੈ, ਅਸੀਂ ਗ੍ਰਸਤੀ ਧੰਦਿਆਂ ਦੇ ਵਿੱਚ ਲਪੇਟੇ ਹੋਏ ਹਾਂ। ਕਹਿੰਦੇ ਗ੍ਰਸਤੀ ਧਰਮ ਵੀ ਬੜਾ ਜ਼ਰੂਰੀ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨਾਲ ਨਾਲ ਪਰਮੇਸ਼ਰ ਨੇ ਜਿਸ ਮਨੋਰਥ ਵਾਸਤੇ ਇਹ ਮਨੁੱਖਾ ਦੇਹੀ ਸਾਨੂੰ ਬਖਸ਼ੀ ਹੈ ਨਾ, ਆਪਣੇ ਉਹ ਮੂਲ ਨੂੰ ਪਹਿਚਾਨਣਾ ਹੈ ਜੋ ਗੁਰੂ ਅਮਰਦਾਸ ਜੀ ਆਪਣੀ ਗੁਰਬਾਣੀ 'ਚ ਕਹਿ ਗਏ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਦੀ ਪਹਿਚਾਣ ਵੀ ਕਰਨੀ ਹੈ ਨਾਲ ਨਾਲ। ਕਿਹੜੀ ਪਹਿਚਾਣ ਕਰਨੀ ਬੋਲੋ ਭਾਗਾਂ ਵਾਲਿਓ? ਆਪਣੇ ਮੂਲ ਦੀ ਪਹਿਚਾਣ ਵੀ ਕਰਨੀ ਹੈ। ਸਤਿਗੁਰੂ ਜੀ ਆਖਣ ਲੱਗੇ, ਭਾਈ ਸਿੱਖੋ, ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ ਨਾ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਇਸੇ ਤਰ੍ਹਾਂ ਤੁਸੀਂ ਸ਼ਬਦ ਨਾਲ ਪਿਆਰ ਵੀ ਕਰਨਾ ਹੈ, ਗੁਰਬਾਣੀ ਨਾਲ ਪਿਆਰ ਵੀ ਕਰਨਾ ਹੈ। ਵੇਖੋ ਗੁਰਮੁਖੋ, ਗੁਰੂ ਰਾਮਦਾਸ ਜੀ ਨੇ ਇਹ ਨਹੀਂ ਆਖਿਆ ਆਪਣੇ ਪਰਿਵਾਰ ਨੂੰ ਪਿਆਰ ਨਹੀਂ ਕਰਨਾ, ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਨਾ। ਗੁਰੂ ਰਾਮਦਾਸ ਜੀ ਨੇ ਕੀ ਆਖਿਆ? ਕਹਿੰਦੇ ਭਾਈ ਸਿੱਖੋ, ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਇਸੇ ਤਰ੍ਹਾਂ ਸ਼ਬਦ ਨਾਲ, ਗੁਰਬਾਣੀ ਨਾਲ ਤੁਸੀਂ ਪਿਆਰ ਕਰਨਾ ਹੈ। ਸਤਿਗੁਰੂ ਜੀ ਆਖਣ ਲੱਗੇ, ਭਲਿਓ ਅੰਮ੍ਰਿਤ ਵੇਲੇ ਜਾਗਣਾ ਹੈ। ਗੁਰੂ ਨਾਨਕ ਜੀ ਆਪਣੀ ਗੁਰਬਾਣੀ ਦੇ ਵਿੱਚ ਡੰਕੇ ਦੀ ਚੋਟ ਤੇ ਇਹ ਗੱਲ ਕਹਿ ਗਏ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਸਤਿਗੁਰੂ ਜੀ ਡੰਕੇ ਦੀ ਚੋਟ ਤੇ ਇਹ ਗੱਲ ਕਹਿ ਕੇ ਗਏ ਨੇ, ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮੇਸ਼ਰ ਅਕਾਲ ਪੁਰਖ ਜੀ ਦੀ ਵਡਿਆਈ ਕਰਨੀ ਹੈ, ਉਹਦੀ ਸਿਫਤ ਕਰਨੀ ਹੈ, ਸ਼ਬਦ ਦੀ ਕਮਾਈ ਕਰਨੀ ਹੈ, ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ। ਪੜ੍ਹਦੇ ਹੋ ਨਾ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ। ਆਹਾ, ਆਓ ਗੁਰਮੁਖੋ, ਦਾਸ ਦੀ ਭਾਵਨਾ ਹੈ, ਦੋ ਕੁ ਮਿੰਟ ਅਸੀਂ ਵੀ ਗੁਰਮੁਖੋ ਚੌਂਕੜੇ ਮਾਰ ਲਓ, ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ। ਸਾਰੀ ਸੰਗਤ ਹੱਥ ਜੋੜ ਕੇ ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ ਦੋ ਕੁ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ। ਫਿਰ ਨਾਲ ਨਾਲ ਜਿਵੇਂ ਗੁਰੂ ਰਾਮਦਾਸ ਪਿਤਾ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈਣਗੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਅੱਜ ਕਰੋ ਕਿਰਪਾ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਸੰਗੀਓ, ਗੁਰੂ ਰਾਮਦਾਸ ਪਿਤਾ ਜੀ ਆਖਣਗੇ, ਭਲਿਓ ਅੰਮ੍ਰਿਤ ਵੇਲੇ ਜਾਗਣਾ ਹੈ ਤੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ। ਤੇ ਅਗਲੀ ਗੱਲ ਸਤਿਗੁਰੂ ਜੀ ਆਖਣ ਲੱਗੇ, ਕਹਿੰਦੇ ਭਾਈ ਸਿੱਖੋ, ਆਪਣੀ ਕਿਰਤ ਉਸੇ ਤਰ੍ਹਾਂ ਜਾਰੀ ਰੱਖਣੀ ਹੈ, ਕਿਰਤ ਛੱਡਣੀ ਨਹੀਂ। ਕਹਿੰਦੇ ਜਿਵੇਂ ਘੋੜਾ ਬਿਮਾਰ ਹੋ ਜਾਵੇ ਨਾ, ਜੋ ਘੋੜੇ ਦਾ ਮਾਲਕ ਹੁੰਦਾ ਫਿਰ ਉਹਦੇ ਮੂੰਹ 'ਚ ਮਸਾਲਾ ਪਾਉਂਦਾ ਹੈ ਤੇ ਕੁਝ ਸਮੇਂ ਲਈ ਘੋੜੇ ਦਾ ਮੂੰਹ ਬੰਦ ਕਰ ਦਿੰਦਾ ਹੈ, ਤੇ ਕਹਿੰਦੇ ਘੋੜਾ ਫਿਰ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ, ਰਾਜੀ ਹੋ ਜਾਂਦਾ ਹੈ। ਇਸੇ ਤਰ੍ਹਾਂ ਅੰਮ੍ਰਿਤ ਵੇਲੇ ਸ਼ਬਦ ਦੀ ਕਮਾਈ ਕਰਨੀ ਹੈ, ਨਾਮ ਦਾ ਅਭਿਆਸ ਕਰਨਾ ਹੈ ਤੇ ਆਪਣੇ ਮਨ ਨੂੰ ਬਾਰ-ਬਾਰ ਗੁਰਬਾਣੀ ਦੀ ਵਿਚਾਰ ਵਿੱਚ ਲਿਆਉਣਾ ਹੈ। ਕੀ ਆਖਿਆ? ਆਪਣੇ ਮਨ ਨੂੰ ਬਾਰ-ਬਾਰ ਗੁਰਬਾਣੀ ਦੀ ਵਿਚਾਰ ਵਿੱਚ ਲਿਆਉਣਾ ਹੈ। ਤੁਸੀਂ ਜਦੋਂ ਪਾਠ ਕਰਨਾ ਹੈ ਨਾ, ਉਦੋਂ ਗੁਰਬਾਣੀ ਕਹਿ ਕੀ ਰਹੀ ਹੈ ਉਹਨੂੰ ਸਮਝਣ ਦਾ ਯਤਨ ਕਰਨਾ ਹੈ। ਨਾਲ ਨਾਲ ਅੰਦਰ ਵਿਚਾਰ ਚੱਲੇ ਗੁਰਬਾਣੀ ਦੀ। ਮੰਨ ਲਓ ਇਹੋ ਪੰਕਤੀ ਆ ਗਈ, ਧੌਲ ਧਰਮ ਦਇਆ ਕਾ ਪੂਤ, ਨਾਲ ਵਿਚਾਰ ਚੱਲੇ। ਧੌਲ ਧਰਮ ਦਇਆ ਕਾ ਪੂਤ, ਜੋ ਧਰਮ ਹੈ ਇਹ ਪੁੱਤਰ ਹੈ। ਸਤਸੰਗੀਓ, ਦਇਆ ਉਹ ਮਾਂ ਹੈ। ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤਰ ਹੈ। ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ, ਜੇ ਦਇਆ ਹੋਵੇਗੀ ਤਾਂ ਉਹ ਧਰਮੀ ਹੋ ਸਕਦਾ ਹੈ। ਜਿਹਦੇ ਅੰਦਰ ਦਇਆ ਨਹੀਂ ਉਹ ਕਦੀ ਧਰਮੀ ਨਹੀਂ ਹੋ ਸਕਦਾ। ਉਹ ਢੋਂਗੀ ਹੋ ਸਕਦਾ ਹੈ, ਬਹਿਰੂਪੀਆ ਹੋ ਸਕਦਾ ਹੈ, ਪਰ ਉਹ ਧਰਮੀ ਨਹੀਂ ਹੋ ਸਕਦਾ। ਧਰਮੀ ਕੌਣ ਹੋਵੇਗਾ? ਜਿਹਦੇ ਅੰਦਰ ਦਇਆ ਹੋਵੇਗੀ। ਬੋਲੋ, ਜਿਹਦੇ ਅੰਦਰ
ਦਇਆ ਹੋਵੇਗੀ
ਉਹ ਧਰਮੀ ਹੋ ਸਕਦਾ ਹੈ। ਨਾਲ ਨਾਲ ਵਿਚਾਰ ਚੱਲੇ ਗੁਰਮੁਖੋ। ਸਤਸੰਗੀਓ, ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਸ਼ਬਦ ਦਾ ਅਭਿਆਸ ਕਰਨਾ ਹੈ, ਨਾਮ ਦਾ ਅਭਿਆਸ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਦਿਨੇ ਆਪਣੀ ਕਿਰਤਕਾਰ ਕਰਨੀ ਹੈ, ਯਤਨ ਕਰਨਾ ਹੈ ਕਿ ਮਨ ਪਰਮੇਸ਼ਰ ਦੇ ਚਰਨਾਂ ਤੇ ਜੁੜਿਆ ਰਵੇ, ਅੰਦਰ ਨਾਮ ਚੱਲਦਾ ਰਵੇ। ਉਹ ਅਵਸਥਾ ਹੋਵੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਤਿਗੁਰੂ ਜੀ ਨੇ ਉੱਥੇ ਇੱਕ ਬੜੀ ਸੁੰਦਰ ਉਦਾਹਰਨ ਦਿੱਤੀ ਇਹਨਾਂ ਨੂੰ। ਆਖਣ ਲੱਗੇ, ਭਾਈ ਸਿੱਖੋ, ਦਿਨੇ ਕਿਰਤ ਕਰ ਕਰਦਿਆਂ ਸ਼ਬਦ ਵੱਲ ਇਸ ਤਰ੍ਹਾਂ ਧਿਆਨ ਧਰਨਾ ਹੈ ਜਿਵੇਂ ਸੁਆਣੀਆਂ ਹੋਣ ਨਾ, ਸੁਆਣੀਆਂ ਭਾਵ ਇਸਤਰੀਆਂ ਬੀਬੀਆਂ, ਉਹ ਕਿਤੇ ਪਾਣੀ ਲੈਣ ਵਾਸਤੇ ਜਾਂਦੀਆਂ ਨੇ, ਘੜੇ ਦੇ ਉੱਪਰ ਘੜਾ, ਘੜੇ ਦੇ ਉੱਪਰ ਘੜਾ ਹੁੰਦਾ ਹੈ। ਉਹ ਜਦੋਂ ਪਾਣੀ ਭਰ ਕੇ ਘਰੇ ਵਾਪਸ ਆਉਂਦੀਆਂ ਨੇ, ਘੜੇ ਪਾਣੀ ਦੇ ਭਰੇ ਹੁੰਦੇ ਨੇ, ਸਿਰ ਤੇ ਪਏ ਹੁੰਦੇ ਨੇ, ਉਹ ਗੱਲਾਂ ਬਾਤਾਂ ਵੀ ਕਰਦੀਆਂ ਨੇ, ਪਰ ਉਹਨਾਂ ਦਾ ਧਿਆਨ ਨਾ ਉਹ ਪਾਣੀ ਵੱਲ, ਘੜੇ ਵੱਲ ਹੁੰਦਾ ਹੈ। ਇਸੇ ਤਰ੍ਹਾਂ ਦਿਨੇ ਕਿਰਤਕਾਰ ਵੀ ਕਰਨੀ ਹੈ ਤੇ ਧਿਆਨ ਪਰਮੇਸ਼ਰ ਵਾਹਿਗੁਰੂ ਵੱਲ ਰੱਖਣਾ ਹੈ। ਆਹਾ, ਕਿੱਡਾ ਸੌਖਾ ਢੰਗ ਦੱਸਿਆ ਗੁਰੂ ਰਾਮਦਾਸ ਜੀ ਨੇ। ਜਿਵੇਂ ਸੁਆਣੀਆਂ ਆਪਸ ਵਿੱਚ ਗੱਲਾਂ ਵੀ ਕਰਦੀਆਂ ਨੇ, ਧਿਆਨ ਉਹਨਾਂ ਦਾ ਪਾਣੀ ਦੇ ਘੜਿਆਂ ਵੱਲ ਹੁੰਦਾ ਹੈ। ਇਸੇ ਤਰ੍ਹਾਂ ਸੰਸਾਰ 'ਚ ਵਿਚਰਨਾ ਹੈ, ਵਿਚਰਦਿਆਂ ਵਿਚਰਦਿਆਂ ਧਿਆਨ ਪਰਮੇਸ਼ਰ ਵਾਹਿਗੁਰੂ ਵੱਲ ਰੱਖਣਾ ਹੈ। ਆਹਾ। ਤੇ ਗੁਰੂ ਰਾਮਦਾਸ ਜੀ ਕਹਿੰਦੇ, ਭਲਿਓ ਜਿਹੜੀ ਕਲਿਆਣ ਹੈ ਨਾ, ਜੋ ਤੁਸੀਂ ਆਖਿਆ ਉਧਾਰ ਕਿਵੇਂ ਹੋਵੇਗਾ, ਕਲਿਆਣ ਨਾਮ ਨੇ ਹੀ ਕਰਨੀ ਹੈ, ਕਲਿਆਣ ਸ਼ਬਦ ਨੇ ਹੀ ਕਰਨੀ ਹੈ। ਸਤ ਸੰਗੀਓ, ਇਹ ਸਤਿਗੁਰੂ ਕੋਲੋਂ ਫਿਰ ਆਗਿਆ ਲੈ ਕੇ ਸਤਿਗੁਰੂ ਦਾ ਹੁਕਮ ਪੱਲੇ ਨਾਲ ਬੰਨ੍ਹ ਕੇ ਨਾ ਆਪੋ ਆਪਣੇ ਘਰਾਂ 'ਚ ਜਾਂਦੇ ਨੇ। ਹੁਣ ਅੰਮ੍ਰਿਤ ਵੇਲੇ ਜਾਗਦੇ ਨੇ, ਨਾਲ ਨਾਲ ਫਿਰ ਬੇਨਤੀਆਂ ਕਰਦੇ ਨੇ। ਕੀ ਬੇਨਤੀਆਂ ਕਰਦੇ ਨੇ ਗੁਰਮੁਖੋ? ਆਓ ਪਿਆਰ ਦੇ ਨਾਲ ਅਸੀਂ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕਰੀਏ। ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ, ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ, ਦਇਆ ਕਰੋ ਪ੍ਰੇਮ ਦੇ ਨਾਲ ਸਾਰੇ।
ਮੇਰੇ ਸਾਈਂ। ਦਇਆ ਕਰੋ ਮੇਰੇ ਸਾਈਂ।
ਤੁਮ ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ, ਦਇਆ
ਕਰੋ ਮੇਰੇ ਸਾਈਂ, ਦਇਆ ਕਰੋ ਮੇਰੇ ਸਾਈਂ।
ਤੁਮ ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ,
ਦਇਆ ਕਰੋ ਮੇਰੇ ਸਾਈਂ, ਦਇਆ ਕਰੋ ਮੇਰੇ ਸਾਈਂ।
ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ, ਮਤ ਦੀ
ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ।
ਵਾਹ ਵਾਹ। ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ।
ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ।
ਸਦਾ ਸਦਾ ਤੁਧ ਧਿਆਈ, ਤੁਮ ਦਇਆ ਕਰੋ ਮੇਰੇ ਸਾਈਂ। ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਦਇਆ
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ। ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਧੰਨ ਗੁਰੂ ਰਾਮਦਾਸ ਜੀ, ਕਰੋ ਦਇਆ ਸਭ ਸੰਗਤਾਂ ਤੇ। ਵਾਹ ਵਾਹ।
ਦਇਆ ਕਰੋ ਮੇਰੇ ਸਾਈਂ, ਤੁਮ ਦਇਆ ਕਰੋ ਮੇਰੇ ਸਾਈਂ।
ਅੰਮ੍ਰਿਤ ਵੇਲੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਤਰਲੇ ਪਾਉਂਦੇ ਨੇ। ਗੁਰਮੁਖੋ, ਜਿਉਂ-ਜਿਉਂ ਨਾਮ ਜਪਦੇ ਨੇ, ਅੱਜ ਹੋਰ ਕੱਲ੍ਹ ਹੋਰ, ਮਨ ਨੂੰ ਮੋੜ ਕੇ ਫਿਰ ਨਾ ਗੁਰਬਾਣੀ 'ਚ ਲਿਆਉਂਦੇ ਨੇ। ਮਨ ਬਥੇਰਾ ਉਡਾਰੀਆਂ ਮਾਰਦਾ ਹੈ, ਕਦੀ ਸੱਜੇ ਕਦੀ ਖੱਬੇ ਭੱਜਦਾ ਹੈ। ਹੁਣ ਤੁਸੀਂ ਵੀ ਗੁਰਮੁਖੋ ਪਾਠ ਕਰਦੇ ਹੋ ਘਰ ਦੇ ਵਿੱਚ, ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਮਨ ਕਿੱਥੇ ਪਹੁੰਚਿਆ ਹੁੰਦਾ ਕਈ ਵਾਰ। ਹੁਣ ਕਈ ਵਾਰ ਸੰਗਤ ਅਸੀਂ ਬੈਠੇ ਹੁੰਦੇ ਹਾਂ, ਮਨ ਕਿਤੇ ਘਰ ਪਹੁੰਚਿਆ ਹੁੰਦਾ, ਘਰ ਦੇ ਕੰਮਾਂ 'ਚ ਪਹੁੰਚਿਆ ਹੁੰਦਾ। ਹੁਣ ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਬਚਨ ਕੀਤਾ ਸੀ, ਜਦੋਂ ਮਨ ਉੱਡਣ ਲੱਗੇ ਨਾ, ਉਹਨੂੰ ਮੋੜ ਕੇ ਫਿਰ ਗੁਰਬਾਣੀ ਦੀ ਵਿਚਾਰ ਤੇ ਲਿਆਉਣਾ ਹੈ। ਸਤਸੰਗੀਓ, ਕਰਦਿਆਂ ਕਰਦਿਆਂ ਅੱਜ ਜਿਹੜੀ ਦਾਤ ਮੰਗਦੇ ਸੀ ਨਾ ਗੁਰਮੁਖੋ, ਉਹ ਬਖਸ਼ਿਸ਼ ਇਹਨਾਂ ਤੇ ਹੋ ਗਈ। ਰੰਗ ਲਾਗਤ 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 ਹੈ। ਭਾਗਾਂ ਵਾਲਿਓ, ਕਿਰਤ ਵੀ ਕਰਦੇ ਨੇ ਸੱਚੀ ਸੁੱਚੀ, ਜੀਵਨ ਉੱਚਾ ਸੁੱਚਾ ਬਣ ਗਿਆ।
ਅੱਜ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਪਹੁੰਚਦੇ ਨੇ, ਸਤਿਗੁਰ ਦੇ ਦਰਸ਼ਨ ਕਰਦੇ ਨੇ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ। ਹੇ ਗੁਰੂ ਰਾਮਦਾਸ ਜੀ, ਤੁਸੀਂ ਬੜੀ ਕਿਰਪਾ ਕੀਤੀ, ਬੜਾ ਤਰਸ ਕੀਤਾ, ਜੋ ਜ਼ਿੰਦਗੀ ਦੇ ਸਹੀ ਮਨੋਰਥ ਤੋਂ ਸਾਨੂੰ ਜਾਣੂ ਕਰਾਤਾ ਤੁਸੀਂ ਮਹਾਰਾਜ ਜੀ। ਗੁਰੂ ਰਾਮਦਾਸ ਜੀ ਆਖਣ ਲੱਗੇ, ਭਾਈ ਜੋ ਤੁਸੀਂ ਗੁਰੂ ਨਾਨਕ ਜੀ ਦੇ ਘਰ ਦੇ ਬਚਨ ਨੂੰ ਕਮਾਇਆ ਹੈ ਨਾ, ਉਹ ਬਚਨ ਦੇ ਸਦਕੇ ਤੁਹਾਡੇ ਤੇ ਇਹ ਕਿਰਪਾ ਹੋਈ ਹੈ। ਜਾਓ ਹੁਣ ਹੋਰ ਟੁੱਟਿਆਂ ਨੂੰ ਗੁਰੂ ਨਾਨਕ ਜੀ ਦੇ ਘਰ ਨਾਲ ਜੋੜੋ, ਤੁਹਾਡੀ ਵੀ ਕਲਿਆਣ ਨਾਮ ਨੇ ਹੀ ਕਰਨੀ ਹੈ। ਹੁਣ ਹੋਰਨਾਂ ਨੂੰ ਨਾਮ ਦੇ ਨਾਲ ਜੋੜੋ, ਜਿਸ ਜਿਸ ਨੂੰ ਨਾਮ ਦੇ ਨਾਲ ਜੋੜੋਗੇ ਨਾ, ਨਾਮ ਉਸ ਉਸ ਦੀ ਹੀ ਕਲਿਆਣ ਕਰ ਦੇਗਾ। ਸਤਸੰਗੀਓ, ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ। ਅਭਿਆਸੀ ਸਿੱਖ ਬਣ ਗਏ, ਪਿਆਰੇ ਸਿੱਖ ਬਣ ਗਏ, ਆਚਾਰੀ ਸਿੱਖ ਬਣ ਗਏ। ਜਿੱਥੇ ਆਪ ਜਪਦੇ ਨੇ ਉੱਥੇ ਦੂਜਿਆਂ ਨੂੰ ਵੀ ਸੱਚ ਨਾਲ ਜੋੜਦੇ ਨੇ, ਨਾਮ ਨਾਲ ਜੋੜਦੇ ਨੇ। ਇਹ ਅਵਸਥਾ ਦੇ ਧਾਰਨੀ ਬਣ ਗਏ। ਆਪ ਜਪੋ ਅਵਰਹਿ ਨਾਮ ਜਪਾਵੋ। ਸਤਸੰਗੀਓ, ਐਡਾ ਪਿਆਰਾ ਜੀਵਨ ਬਣ ਗਿਆ। ਫਿਰ ਇਹਨਾਂ ਦਾ ਪਿਆਰਿਆ ਜਿਹਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਗੁਰਮੁਖ ਜ਼ਿਕਰ ਕੀਤਾ ਹੈ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ ਮਾਈਆ ਜਾਪਾ ਜਾਨੀਅਨ ਨਈਆ ਖੁੱਲਰ ਗੁਰੂ ਪਿਆਰਾ। ਗੁਰੂ ਦੇ ਪਿਆਰੇ ਬਣ ਗਏ। ਮਾਈਆ ਜਾਪਾ ਜਾਨੀਅਨ ਨਈਆ ਖੁੱਲਰ ਗੁਰੂ ਪਿਆਰਾ, ਤੁਲਸਾ ਬਹੂਰਾ ਜਾਣੀਐ ਗੁਰ ਉਪਦੇਸ਼ ਸੱਚ ਅਚਾਰਾ। ਸਤਿਗੁਰ ਸੱਚ ਸਵਾਰਨ ਹਾਰਾ, ਬੋਲੋ ਸਤਿਗੁਰ ਸੱਚ ਸਵਾਰਨ ਹਾਰਾ, ਬੋਲੋ ਸਤਿਗੁਰ ਸੱਚ।
ਵਾਰ ਹਾਰਾ।
ਵੇਖੋ ਗੁਰਮੁਖੋ, ਸਤਿਗੁਰ ਜੀ ਨੇ ਐਡਾ ਦਾ ਪਿਆਰਾ ਜੀਵਨ ਵੇਖ ਕੇ ਇਹਨਾਂ ਨੂੰ ਪਿਆਰੇ ਸਿੱਖਾਂ ਦਾ ਖਿਤਾਬ ਦਿੱਤਾ, ਆਚਾਰੀ ਸਿੱਖਾਂ ਦਾ ਖਿਤਾਬ ਦਿੱਤਾ। ਫਿਰ ਉਹ ਸਮਾਂ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਜ਼ਿਕਰ ਕੀਤਾ। ਫਿਰ ਇਹਨਾਂ ਦਾ ਨਾਮ ਲੈ ਕੇ ਆਖਿਆ ਇਹ ਪਿਆਰੇ ਸਿੱਖ ਬਣ ਗਏ, ਇਹ ਆਚਾਰੀ ਸਿੱਖ ਬਣ ਗਏ। ਕਿਹਦੇ ਸਦਕੇ? ਗੁਰੂ ਰਾਮਦਾਸ ਪਿਤਾ ਜੀ ਦਾ ਬਚਨ ਕਮਾਇਆ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ ਇਹਨਾਂ ਨੂੰ, ਉਹ ਭਾਈ ਸਿੱਖੋ, ਇੱਕ ਮਰਨ ਤੋਂ ਬਾਅਦ ਉਧਾਰ ਹੁੰਦਾ ਹੈ, ਮਰਨ ਤੋਂ ਬਾਅਦ ਕਲਿਆਣ ਹੁੰਦੀ ਹੈ। ਉਹ ਭਾਈ ਸਿੱਖੋ, ਗੁਰੂ ਨਾਨਕ ਜੀ ਦੇ ਘਰ ਦੇ ਨਾਲ ਜੋ ਤੁਸੀਂ ਪਿਆਰ ਕੀਤਾ ਹੈ, ਜੋ ਗੁਰਮਤਿ ਜੀਵਨ 'ਚ ਧਾਰਨ ਕੀਤੀ ਹੈ, ਉਹ ਗੁਰਮਤਿ ਧਾਰਨ ਦੇ ਸਦਕੇ ਗੁਰੂ ਨਾਨਕ ਜੀ ਨੇ ਤੁਹਾਡੀ ਜਿਉਂਦਿਆਂ ਜੀ ਹੀ ਕਲਿਆਣ ਕਰ ਦਿੱਤੀ ਹੈ।
ਸੋ ਨਿਹਾਲ।
ਸਤਿ ਸ੍ਰੀ ਅਕਾਲ।